ਦੋਸਤੋ ਅੱਜ ਲਰਦੇਸਗਾ ਸ਼ਹਿਰ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ 26 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ ਅੱਜ ਮੋਦੀ ਸਰਕਾਰ ਸਾਡੇ ਅਗੇ ਝੁਕੀਏ ਤੇ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਸੈਨੇਟ ਦੀਆਂ ਚੋਣਾਂ ਅਪਰੂਵ ਹੋਈਆਂ ਨੇ ਦੋਸਤੋ ਇਹ ਸਿਰਫ ਇਹ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕ-ਸੜਕਾਂ ਤੇ ਆ ਕੇ ਆਪਣੇ ਹੱਕ ਲਵਾਵਾਂਗੇ ਇਕੱਠੇ ਹੋ ਕੇ ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ ਨੌਜਵਾਨ ਇਨਕਲਾਬੀ ਇੱਥੇ ਬਣੀਆਂ ਤੇ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੇ ਏਕਤਾ ਉਹਨਾਂ ਦੀ ਏਕਤਾ ਕਰਕੇ ਹੀ ਅੱਜ ਆਪਾਂ ਇਸ ਸੰਘਰਸ਼ 'ਤੇ ਆ ਅੱਜ ਮੋਦੀ ਸਰਕਾਰ ਦੇ ਧੌਣੇ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ ਦੋ ਵਾਰੀ ਕਿਲਾ ਕੱਢਿਆ ਪਹਿਲਾਂ ਤਾਂ ਇਹਨਾਂ ਨੇ 1 ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਅਸੀਂ ਸੈਨੇਟ ਦੇ ਮੈਂਬਰ ਕੰਨ ਵਿੱਚੋਂ ਕੱਢੀ ਕਰਨ ਲੱਗੇ ਆ ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ ਉਹ ਨੇਪਰੇ ਚੜਾਇਆ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੋਏ ਸੈਨੇਟ ਦੀ ਚੋਣਾਂ ਬਹਾਲ ਕੀਤੀ ਜਾਂਦੀਆਂ ਨੇ ਦੋਸਤੋ ਅੱਜ ਇਹ ਸਿੱਧ ਹੋ ਜਾਂਦਾ ਕਿ ਜਦੋਂ ਲੜਦੇ ਲੋਕ ਸੜਕਾਂ ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ ਸੰਘਰਸ਼ ਕਰਦੇ ਨੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ ਕੋਈ ਸਰਕਾਰ ਇੰਨੀ ਵੱਡੀ ਨਹੀਂ ਹੁੰਦੀ ਵੀ ਲੋਕ ਇਕਤਾ ਨੂੰ ਤੋੜ ਸਕੇ ਤੇ ਦੋਸਤੋ ਅੱਜ ਅਸੀਂ ਕੱਲ ਫੇਰੇ ਕਮੇਟੀ ਮਾਰਚ ਵੀ ਕਰਾਂਗੇ ਤੇ ਇੱਕ ਵਾਰ ਫੇਰ ਜੀ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ ਕਿਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀ ਨੂੰ ਦਬਾਉਣ ਦੇ ਲਈ ਕਰੇ ਪਰਚੀ ਕਰਦਾ ਕਰੇ ਸਿਵਲ ਸੂਟ ਪਾਉਂਦਾ ਉਸ ਮਾਹੌਲ ਦੇ ਵਿੱਚ ਵੀ ਆਪਾਂ ਇਹ ਇੰਨਾ ਵੱਡਾ ਸੰਘਰਸ਼ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੰਘਰਸ਼ ਜਿੱਤਨੇ ਆ ਤੇ ਲੜੇ ਆ ਇਹ ਅੱਜ ਸਾਡੇ ਸਾਰੇ ਦੀ ਪ੍ਰਾਪਤੀ ਹੈ ਇਨਕਲਾਬ ਜ਼ਿੰਦਾਬਾਦ ਜਿੱਤ ਲੜਦੇ ਲੋਕਾਂ ਦੀ